ਪਿਆਰੇ ਦੋਸਤੋ, ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਹੈ, ਅਸੀਂ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਔਰ ਜੋ ਲੁਧਿਆਣੇ ਜ਼ਿਲ੍ਹੇ ਦਾ ਇੱਕ ਖਾਸ ਸ਼ਹਿਰ ਹੈ, ਉਹਦੇ ਨਜ਼ਦੀਕ ਪਿੰਡ ਮਾਜਰਾ, ਜੋ ਕਿ ਤਿੰਨ ਚਾਰ ਕਿਲੋਮੀਟਰ ਦੂਰ ਹੈ, 'ਚ ਬੈਠੇ ਹਾਂ ਤੇ ਇੱਥੇ ਕਬੂਤਰਾਂ ਦੀ ਇਸ ਵੇਲੇ ਬਾਜੀ ਲੱਗੀ ਹੋਈ ਹੈ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਵੱਖਰਾ ਹੀ ਨਜ਼ਾਰਾ ਪੇਸ਼ ਕਰ ਰਹੀ ਹੈ। ਤੇ ਮੈਂ ਇਸ ਸਮੇਂ ਦਾ, ਇਸ ਦੌਰ ਦਾ ਇੱਕ ਬਿਲਕੁਲ ਨਵੀਂ ਗੱਲ ਦੇਖ ਰਿਹਾ ਤੇ ਇਹਦੇ ਲਈ ਜੋ ਪ੍ਰਬੰਧ ਕੀਤਾ ਹੈ, ਇੱਥੋਂ ਦੇ ਪ੍ਰਬੰਧਕਾਂ ਨੇ ਮਾਜਰੇ ਪਿੰਡ ਤੋਂ ਸਾਡੇ ਬੜਾ ਰਿਸਪੈਕਟਡ ਪਰਿਵਾਰ ਔਰ ਸਾਡਾ ਬਾਬਾ ਪਰਿਵਾਰ ਅ, ਚੰਨਵੀਰ ਸਿੰਘ ਜੀ ਤੇ ਮਨਪ੍ਰੀਤ ਸਿੰਘ ਜੀ ਸਾਡੇ ਵਿੱਚ ਬੈਠੇ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਬਨੀ, ਜੋ ਕਿ ਇਹਨਾਂ ਦੇ ਨਾਨਾ ਜੀ ਸਰਪੰਚ ਵੀ ਰਹੇ ਨੇ, ਇਹ ਮੇਰੇ ਵਿਦਿਆਰਥੀ ਵੀ ਰਹੇ ਨੇ, ਇਹ ਬੜੇ ਜਹੀਨ ਔਰ ਸਿਆਣੇ ਲੜਕੇ ਵੀ ਨੇ ਔਰ ਬੜਾ ਅੱਛਾ ਕੰਮ ਕਰਦੇ ਨੇ, ਐਕਟਿਵ ਸਮਾਜ ਸੇਵਾ ਵੀ ਕਰਦੇ ਨੇ। ਤੇ ਨਾਲ ਇਹ ਨੇ ਸੋਨੀ ਸਰਪੰਚ, ਜੋ ਕਿ ਬਹੁਤ ਚਰਚਾ ਦਾ ਵਿਸ਼ਾ ਨੇ ਤੇ ਇਹ ਚਚਰਾੜੀ ਤੋਂ, ਤੇ ਇਹ ਮੇਰੇ ਸਾਥੀ ਨੇ। ਤੁਸੀਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ, ਨਿਕਨੇਮ ਗੋਪੀ ਹੈ।
ਤੁਹਾਡਾ ਨਾਂ ਜੀ?
ਰੋਬਿਨ ਹੈ ਜੀ ਮੇਰਾ ਨਾਮ।
ਹਾਂਜੀ, ਤੁਹਾਡਾ ਨਾਂ?
ਪ੍ਰੀਤਾ ਲੋਹਾਰੀ ਜੀ।
ਹਾਂ ਹਾਂਜੀ, ਮਨਜੋਤ ਸਿੰਘ ਜੀ ਹੈ ਨਾ? ਹਾਂ, ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ ਤੇ ਇਹਦੀ ਇੰਟਰਵਿਊ ਤੇ ਜਲਦੀ ਤੋਂ ਜਲਦੀ ਥੋੜੇ ਕੁਐਸਚਨ ਪੁੱਛਾਂਗੇ ਔਰ ਤਾਂ ਕਿ ਅਸੀਂ ਸਾਰੇ ਪੰਜਾਬੀਆਂ ਨੂੰ, ਭਾਵੇਂ ਲਹਿੰਦੇ ਪੰਜਾਬ ਦੇ ਹੋਣ ਤੇ ਭਾਵੇਂ ਚੜ੍ਹਦੇ ਪੰਜਾਬ ਦੇ ਹੋਣ, ਇਹ ਸੁਨੇਹਾ ਦੇ ਸਕੀਏ ਕਿ ਕਬੂਤਰਬਾਜੀ ਹੈ ਕੀ, ਕਬੂਤਰਾਂ ਦਾ ਪਿਆਰ ਹੈ ਪਿਛਲੇ ਹਜ਼ਾਰਾਂ ਸਾਲ ਤੋਂ ਚੱਲਿਆ ਆ ਰਿਹਾ, ਦਸ ਹਜ਼ਾਰ ਸਾਲ ਤੋਂ ਤਾਂ ਰਿਕਾਰਡ ਮਿਲਦਾ ਇਸ ਗੱਲ ਦਾ। ਕਬੂਤਰ ਚਿੱਠੀਆਂ ਲਈ ਦੇਣ ਲਈ ਵੀ ਮੰਨੇ ਜਾਂਦੇ ਸੀਗੇ। ਕਬੂਤਰ ਇੱਕ ਬੜਾ ਸਿਆਣਾ ਜਾਨਵਰ ਹੈ ਔਰ ਸਮਝਦਾਰ ਜਾਨਵਰ ਹੈ ਔਰ ਇਹਦੀ ਜੋ ਰਡਾਰ ਦਾ ਸਿਸਟਮ ਆ ਬ੍ਰੇਨ ਦੇ ਵਿੱਚ, ਉਹ ਇੱਕ ਵੱਖਰੀ ਕਿਸਮ ਦਾ ਹੈ, ਜੋ ਕਿ ਇਹਨਾਂ ਨੂੰ ਇਹ ਪਤਾ। ਹਾਂਜੀ ਚੰਨਵੀਰ ਜੀ, ਤੁਹਾਡੇ ਪਿੰਡ ਬਾਜੀ ਹੋ ਰਹੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਤੇ ਕਦੋਂ ਤੋਂ ਸ਼ੁਰੂ ਕੀਤੀ ਹੈ ਤੁਸੀਂ?
ਇਹ ਸਾਡੇ ਸਾਰੇ ਫਰੈਂਡ ਸਰਕਲ 'ਚ ਮਿਲ ਕੇ ਅਸੀਂ ਕਰਾ ਰਹੇ ਹਾਂ ਜੀ ਬਾਜੀ।
ਹਾਂਜੀ।
ਅਤੇ ਅਸੀਂ ਸਾਰੇ ਇਕੱਠੇ, ਕੁਛ ਸਾਡੇ ਭਰਾ ਬਾਹਰ ਨੇ ਜੀ, ਜਿਵੇਂ ਜਸ਼ਨ ਕੈਨੇਡਾ ਹੋ ਗਿਆ ਜੀ ਅਤੇ ਚੰਨਵੀਰ, ਮਨਜੋਤ, ਬਲਵਿੰਦਰ ਬਾਬਾ ਜੀ, ਅਤੇ ਸਾਡੇ ਸਾਰੇ ਭਾਈਚਾਰੇ ਨਾਲ ਅਸੀਂ ਇਹ ਕਰਵਾ ਰਹੇ ਹਾਂ ਜੀ।
ਹੂੰ ਹੂੰ ਹੂੰ
ਅਤੇ ਬਾਕੀ ਥੋ ਸਾਡੇ ਸਰਪੰਚ ਸਾਹਿਬ ਪਹੁੰਚੇ ਹੋਏ ਨੇ, ਬਾਕੀ ਤੁਸੀਂ ਇਹਨਾਂ ਤੋਂ ਕੁਐਸਚਨ ਪੁੱਛ ਸਕਦੇ।
ਹੂੰ। ਅੱਛਾ, ਕੈਨੇਡੀਅਨ ਪਰਿਵਾਰ ਬਲਵਿੰਦਰ ਬਾਬਾ ਔਰ ਅਮਰਵੀਰ, ਸਾਰਿਆਂ ਦਾ ਤੁਸੀਂ ਇੱਥੇ ਯਾਦ ਕਰਦੇ ਹੋ ਉਹਨਾਂ ਨੂੰ।
ਹਾਂਜੀ, ਜਸ਼ਨ ਔਜਲਾ ਜੀ। ਹਾਂਜੀ ਹਾਂਜੀ ਜ ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਮਨਜੋਤ ਸਿੰਘ ਜੀ ਤੁਸੀਂ?
ਹਾਂ ਜੀ, ਅਸੀਂ ਵੀ ਸਾਰੇ ਗਰੁੱਪ ਨਾਲ ਰਲ ਕੇ ਜੀ ਹੈ ਨਾ ਬਾਜੀ ਕਰਾਈ ਅਤੇ ਬਾਕੀ।
ਹਾਂਜੀ ਹਾਂਜੀ, ਮਨਪ੍ਰੀਤ ਸਿੰਘ ਜੀ, ਤੁਸੀਂ ਵੀ ਬੜਾ ਵਧੀਆ ਪ੍ਰਬੰਧ ਕੀਤਾ, ਐਕਟਿਵ ਰਹੇ ਹੋ ਤੁਸੀਂ, ਤੇ ਤੁਸੀਂ ਇਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਬਸ ਇਹ ਬਾਹਰਲਿਆਂ ਦੇ ਸਹਿਯੋਗ ਨਾਲ ਹੋ ਗਈ।
ਬਾਹਰਲਿਆਂ ਦੇ ਸਹਿਯੋਗ ਨਾਲ।
ਹਾਂਜੀ।
ਅਸੀਂ ਧੰਨਵਾਦ ਕਰਦੇ ਹਾਂ ਅਮਰਬੀਰ ਸਿੰਘ ਜੀ, ਬਲਵਿੰਦਰ ਬਾਬਾ ਜੀ ਦਾ, ਜੋ ਕਿ ਇਸ ਵੇਲੇ ਕੈਨੇਡਾ ਬੈਠੇ ਨੇ। ਅਸੀਂ ਮਹਿਸੂਸ ਕਰਦੇ ਹਾਂ ਜਿਵੇਂ ਸਾਡੇ ਨਾਲ ਹੀ ਹੁੰਦੇ ਨੇ ਉਹ। ਹਾਂਜੀ ਸਰਪੰਚ ਸਾਹਿਬ, ਹੁਣ ਤੁਸੀਂ ਦੱਸੋ ਕਿ ਇਹ ਜਿਹੜਾ ਬਾਜੀ ਹੈ, ਇਹ ਕਿਉਂ ਲੱਗਦੀ ਹੈ, ਕਿਵੇਂ ਲੱਗਦੀ ਹੈ, ਤੁਸੀਂ ਕਿੰਨੀ ਦੇਰ ਹੋ ਗਈ, ਇਹ ਸਾਰੀਆਂ ਗੱਲਾਂ ਤੁਸੀਂ ਵਨ ਬਾਈ ਵਨ ਕਰਕੇ ਦੱਸੋ।
ਸਤਿ ਸ਼੍ਰੀ ਅਕਾਲ। ਦੇਖੋ ਜੀ, ਪਹਿਲਾਂ ਤਾਂ ਮੈਂ ਸਾਰੇ ਹੀ ਪਿੰਡ ਵਾਸੀਆਂ ਦਾ ਅਤੇ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਗੇ ਗੱਲ ਚੱਲਦੀ ਹੈ ਜੀ ਕਬੂਤਰਬਾਜ਼ੀ ਦੀ।
ਮਦਦ ਮਿਲ ਰਹੀ ਹੈ ਅਤੇ ਪਿੰਡ ਵਾਸੀਆਂ ਦਾ ਸਹਿਯੋਗ ਬਹੁਤ ਮਿਲ ਰਿਹਾ ਜੀ।
ਹਾਂ ਹਾਂ ਹਾਂ। ਅੱਛਾ, ਤੁਸੀਂ ਪਿਆਰਾ ਸ਼ੌਕ ਕਿਹਾ ਤੇ ਤੁਹਾਨੂੰ ਪਿਆਰਾ ਕਿਉਂ ਲੱਗਦਾ ਹੈ?
ਕਬੂਤਰਬਾਜੀ ਹਾਂਜੀ। ਸਾਨੂੰ ਜਦੋਂ ਇੱਕ ਬੰਦੇ ਨੂੰ ਸ਼ੌਂਕ ਲੱਗ ਜਾਂਦਾ ਜੀ, ਉਸ ਨੂੰ ਇਉਂ ਹੁੰਦਾ ਵੀ ਮੇਰਾ ਸ਼ੌਂਕ ਜਿਹੜਾ ਹੈਗਾ ਵੀ ਸਭ ਤੋਂ ਪਿਆਰਾ ਜੀ।
ਹਾਂ। ਅੱਛਾ।
ਜਿਹੜਾ ਕਬੂਤਰਬਾਜੀ ਦਾ ਸ਼ੌਂਕ ਆ ਜੀ, ਇਹ ਇੰਨਾ ਪਿਆਰਾ, ਜਿਹੜੇ ਬੰਦੇ ਨੂੰ ਸ਼ੌਂਕ ਲੱਗ ਜਾਂਦਾ ਉਹ ਤਾਂ ਫਿਰ ਚਾਹ ਵੀ ਸੁਬਾਹ ਦੀ ਜੀ ਖੁੱਡਿਆਂ ਕੋਲੇ ਜਾ ਕੇ ਪੀਂਦਾ ਵੀ ਪਹਿਲਾਂ ਮੈਂ ਕਬੂਤਰ ਦੇਖਣੇ ਆ ਜੀ।
ਹਾਂ ਹਾਂ, ਇਹਦਾ ਮਤਲਬ ਪੰਛੀਆਂ ਦੇ ਪਿਆਰ ਨਾਲ ਡਿਪਰੈਸ਼ਨ ਨਹੀਂ ਹੁੰਦੀ, ਟੈਨਸ਼ਨ ਨਹੀਂ ਹੁੰਦੀ, ਮਾਨਸਿਕ ਤਣਾਅ ਨਹੀਂ ਹੁੰਦਾ ਤੇ ਤੁਸੀਂ ਤੁਹਾਡਾ ਸਿਹਤ ਠੀਕ ਰਹਿੰਦੀ ਹੈ।
ਬਿਲਕੁਲ। ਦੇਖੋ ਜੀ, ਅੱਜ ਦੇ ਸਮੇਂ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਬਹੁਤ ਟੈਨਸ਼ਨਾਂ ਲੋਕਾਂ ਨੂੰ, ਠੀਕ ਆ ਜੀ।
ਵਾਹ ਜੀ ਵਾਹ। ਹਾਂ, ਇਹ ਵੱਡੀ
ਜਦੋਂ ਅਸੀਂ ਆਪਦੇ ਫਾਰਮ 'ਤੇ ਚਲੇ ਜਾਂਦੇ ਹਾਂ, ਤੁਸੀਂ ਜਾ ਕੇ ਜਦੋਂ ਆਪਦੇ ਖੁੱਡੇ ਖੋਲ੍ਹਦੇ ਹੋ ਤਾਂ ਤੁਹਾਨੂੰ ਵੱਖਰਾ ਹੀ ਨਜ਼ਾਰਾ ਮਿਲਦਾ ਕਬੂਤਰਾਂ ਦਾ ਅਤੇ ਤੁਹਾਡੀਆਂ ਸਾਰੀਆਂ ਟੈਨਸ਼ਨਾਂ ਦੂਰ ਹੋ ਜਾਂਦੀਆਂ।
ਹਾਂ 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 ਹਾਂ। ਅੱਛਾ, ਤੁਹਾਡਾ ਖਰਚਾ ਕਿੰਨਾ ਕੁ ਆਉਂਦਾ ਰੱਖਣ ਤੇ?
ਖਰਚ ਦਾ ਤਾਂ ਆਉਂਦਾ ਜੀ, ਖਰਚਾ ਆਉਂਦਾ ਜੀ।
ਅੱਛਾ ਅੱਛਾ ਅੱਛਾ, ਦੂਸਰੀ ਗੱਲ ਇਹ ਦੱਸੋ ਵੀ ਇਸ ਵੇਲੇ ਪੰਜਾਬ ਦੇ ਵਿੱਚ ਕਿੰਨੀਆਂ ਕੁ ਬਾਜ਼ੀਆਂ ਲੱਗ ਰਹੀਆਂ ਹੋਣਗੀਆਂ?
ਪੰਜਾਬ ਦੇ ਵਿੱਚ ਇਸ ਟਾਈਮ ਪੂਰਾ ਦੌਰ ਹੈ ਜੀ ਬਾਜ਼ੀਆਂ ਦਾ ਚੱਲ ਰਿਹਾ।
ਮਤਲਬ ਜੇ ਤੇਈ ਜ਼ਿਲ੍ਹੇ ਨੇ ਤਾਂ ਤੇਈ ਜ਼ਿਲ੍ਹਿਆਂ ਦੇ ਵਿੱਚ ਦੋ ਦੋ ਚਾਰ ਚਾਰ ਬਾਜ਼ੀਆਂ ਲੱਗ ਰਹੀਆਂ,
ਨਹੀਂ, ਜ਼ਿਆਦਾ ਲੱਗਦੀਆਂ ਜੀ।
ਵੀਹ ਵੀਹ ਦਸ ਦਸ,
ਆਹ ਤਕਰੀਬਨ ਦਸ ਪੰਦਰਾਂ ਬਾਜ਼ੀਆਂ ਇੱਕ ਜ਼ਿਲ੍ਹੇ ਦੇ ਵਿੱਚ ਹੋ ਰਹੀ ਹੈ।
ਇਹਦਾ ਮਤਲਬ ਸੌ ਡੇਢ ਸੌ ਬਾਜੀ ਡੇਲੀ ਦੀ ਲੱਗ ਰਹੀ ਹੈ।
ਹਾਂਜੀ, ਹਾਂ, ਹੋ ਹੋ ਰਹੀ ਹੈ ਜੀ।
ਅੱਛਾ, ਇੱਕ ਦਿਨ ਦਾ ਖਰਚਾ ਤੁਹਾਡਾ ਕਿੰਨਾ ਹੋਏਗਾ?
ਸਾਡਾ ਜੇ ਅਸੀਂ ਇੱਕ ਬਾਜੀ ਛੱਡਦੇ ਹਾਂ ਜੀ, ਇੱਕ ਕਬੂਤਰ ਦੇ ਘੱਟੋ ਘੱਟ ਪੰਜ ਸੱਤ ਹਜ਼ਾਰ ਰੁਪਈਆ ਖਰਚਾ ਆਉਂਦਾ
ਪੰਜ ਸੱਤ ਇੱਕ ਕਬੂਤਰ ਦਾ।
ਇੱਕ ਕਬੂਤਰ ਦਾ।
ਅੱਛਾ, ਜੇ ਅੱਜ ਇੱਕ ਸੌ ਪੱਚੀ ਛੱਡੇ ਨੇ ਉਹਨਾਂ ਦਾ ਕਿੰਨਾ ਖਰਚਾ ਹੋਏਗਾ?
ਦੇਖ ਲਓ ਜੀ, ਇੱਕ ਸੌ ਪੱਚੀਆਂ ਨੂੰ ਤੁਸੀਂ ਦੇ ਹਿਸਾਬ ਲਾ ਲਓ ਵੀ ਕਿੰਨੇ ਖਰਚਾ ਹੋ ਜਾਂਦਾ।
ਅੱਛਾ, ਇਹ ਤੁਹਾਡਾ ਮਤਲਬ ਇਹ ਹੈ ਕਿ ਇਹ ਮਿਲੀਅਨ ਦੇ ਵਿੱਚ, ਅਰਬਾਂ ਦੇ ਵਿੱਚ ਰੁਪਈਆ ਚੱਲ ਜਾਂਦਾ ਹੋਊਗਾ।
ਹਾਂਜੀ, ਚੱਲ ਜਾਂਦਾ ਜੀ ਜੇ ਇੰਨੀਆਂ ਬਾਜ਼ੀਆਂ ਹੁੰਦੀਆਂ।
ਅੱਛਾ, ਕਿੰਨੇ ਮਹੀਨੇ ਕਿੰਨੇ ਮਹੀਨੇ ਚੱਲਦੀ ਹੈ ਇਹ?
ਇਹ ਤਕਰੀਬਨ ਜੀ ਤੁਸੀਂ ਲੈ ਲਓ ਵੀ ਅਪ੍ਰੈਲ ਦੇ ਮਹੀਨੇ ਤੋਂ ਲੈ ਕੇ ਅਪ੍ਰੈਲ, ਮਈ, ਜੂਨ ਅਤੇ ਜੁਲਾਈ, ਅਗਸਤ ਦੇ ਵਿੱਚ ਤੱਕ ਚੱਲਦੀਆਂ ਜੀ।
ਅੱਛਾ, ਤੁਸੀਂ ਕੀ ਸਮਝਦੇ ਹੋ ਵੀ ਇਹ ਬਿਜ਼ਨਸ ਬਣ ਗਿਆ ਜਾਂ ਤੁਹਾਡਾ ਸਿੰਪਲ ਸ਼ੌਕ ਹੈ?
ਨਹੀਂ ਨਹੀਂ ਜੀ, ਬਿਜ਼ਨਸ ਅਲੱਗ ਵਾ ਗੱਲ ਆ ਜੀ।
ਅੱਛਾ, ਬਿਲਕੁਲ ਉੱਦਾਂ ਹੀ ਹੈ ਜਿਵੇਂ ਸੱਭਿਆਚਾਰਕ ਪ੍ਰੋਗਰਾਮ ਨੇ, ਕਬੱਡੀ ਕੱਪ ਆ।
ਇਹ ਤਾਂ ਇੱਕ ਰੰਗਲਾ ਪੰਜਾਬ ਆ ਜੀ ਸਾਡਾ।
ਰੰਗਲਾ ਪੰਜਾਬ, ਵੈਰੀ ਗੁੱਡ। ਆਹ ਬੜੀ ਵੱਡੀ ਗੱਲ ਕਹੀ ਹੈ ਤੁਸੀਂ, ਜਿਹੜਾ ਰੰਗਲਾ।
ਦੇਖੋ, ਇਹ ਰੰਗਲਾ ਪੰਜਾਬ ਤਾਂ ਹੀ ਆ ਜੀ ਮੇਲੇ ਲੱਗਣਗੇ ਜੀ।
ਅੱਛਾ, ਕੀਮਤਾਂ ਕਿੰਨੀ ਕਿੰਨੀ ਕੁ ਹੁੰਦੀਆਂ ਨੇ ਇਹਨਾਂ ਦੀਆਂ?
ਕੀਮਤਾਂ ਦੇਖੋ ਜੀ, ਜਿਹੜਾ ਸ਼ੌਂਕ ਆ ਉਹਦਾ ਕੋਈ ਮੁੱਲ ਨਹੀਂ, ਉਹਦੀ ਕੋਈ ਕੀਮਤ ਨਹੀਂ।
ਹੂੰ ਹੂੰ ਹੂੰ
ਇੱਥੇ ਲੋਕ ਹੁਣ ਕਬੂਤਰਬਾਜੀ ਪਹਿਲਾਂ ਸੇਲ ਨਹੀਂ ਕਰਦੇ ਸੀ, ਹੁਣ ਤਾਂ ਸੇਲ ਹੋ ਰਹੀ ਹੈ ਜੀ।
ਹੂੰ। ਅੱਛਾ,
ਪੰਜ ਪੰਜ ਲੱਖ ਰੁਪਏ ਦਾ ਵੀ ਕਬੂਤਰ ਵਿਕ ਰਿਹਾ।
ਪੰਜ ਲੱਖ ਰੁਪਏ ਇੱਕ ਕਬੂਤਰ।
ਹਾਂਜੀ, ਅਤੇ ਉਸ ਤੋਂ ਜ਼ਿਆਦਾ ਜਿਵੇਂ ਹੁਣ ਹੋਰ ਕੰਟਰੀਆਂ, ਉਹਦੇ ਵਿੱਚ ਤਾਂ ਇਦੋਂ ਵੀ ਜ਼ਿਆਦਾ ਕੀਮਤ ਆ ਜੀ ਕਬੂਤਰ ਦੀ।
ਹਾਂ ਹਾਂ। ਤੁਸੀਂ ਇਹਨਾਂ ਨੂੰ ਟ੍ਰੇਨਡ ਵੀ ਕਰਦੇ ਹੋ?
ਬਿਲਕੁਲ ਕਰਦੇ।
ਕਿਵੇਂ ਕਰਦੇ ਹੋ?
ਅਸੀਂ ਪਹਿਲਾਂ ਸ਼ੁਰੂ ਤੋਂ ਲੈ ਕੇ ਜੀ ਜੋੜੇ ਲਾਉਣੇ ਆ, ਕਬੂਤਰ ਦੇ ਕਬੂਤਰੀਆਂ ਮੀਟਿੰਗ ਕਰਾ ਕੇ ਜੋੜੇ ਲਾਉਣੇ ਆ, ਆਂਡੇ ਧਰਾਉਣੇ ਆ, ਬੱਚੇ ਕਢਾਉਣੇ ਆ, ਫਿਰ ਬੱਚੇ ਪਾਲਣੇ ਆ, ਫਿਰ ਉਹਨਾਂ ਨੂੰ ਟ੍ਰੇਨਿੰਗ ਦੇਣੀ ਹੈ ਜੀ।
ਹਾਂ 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 ਹਾਂ। ਇਹ ਨਸਲ ਦਾ ਵੀ ਧਿਆਨ ਰੱਖਦੇ ਹੋ?
ਬਿਲਕੁਲ ਰੱਖਦੇ।
ਅੱਛਾ, ਬਲੱਡ ਸਟ੍ਰੀਮ ਕੀ ਹੈ ਇਹਨਾਂ ਦਾ?
ਹਾਂਜੀ, ਬਲੱਡ ਦਾ ਜਿਹੜੇ ਬਲੱਡ ਲਾਈਨ ਆ ਜੀ, ਉਹ ਬੜੀ ਜ਼ਰੂਰੀ ਹੈ ਜੀ ਇਹਦੇ।
ਹੂੰ। ਅੱਛਾ, ਸਭ ਤੋਂ ਬੈਸਟ ਕਬੂਤਰਬਾਜੀ ਕਿਹੜੇ ਦੇਸ਼ 'ਚ ਹੈ?
ਸਭ ਤੋਂ ਬੈਸਟ ਮੈਂ ਤਾਂ ਪੰਜਾਬ ਨੂੰ ਹੀ ਮੰਨੂਗਾ ਜੀ।
ਪੰਜਾਬ ਹੈ ਇਸ ਵੇਲੇ, ਲਹਿੰਦੇ ਤੇ ਚੜ੍ਹਦੇ ਵੀ।
ਨਹੀਂ, ਅਸੀਂ ਤਾਂ ਆਪਦੇ ਪੰਜਾਬ ਨੂੰ ਹੀ ਮੰਨਾਂਗੇ ਜੀ।
ਆਪਣੇ? ਅੱਛਾ, ਉਧਰ ਬਾਰੇ ਕੋਈ ਪਤਾ ਨਹੀਂ?
ਹਾਂਜੀ। ਨਹੀਂ ਜੀ, ਉਸ ਬਾਰੇ ਜਦੋਂ ਸਾਨੂੰ ਨੌਲੇਜ ਨਹੀਂ, ਅਸੀਂ ਕਹਿ ਨਹੀਂ ਸਕਦੇ।
ਹਾਂ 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 ਹਾਂ
ਅਸੀਂ ਆਪਦੇ ਪੰਜਾਬ ਨੂੰ, ਸਾਡੇ ਸਾਡਾ ਰੰਗਲਾ ਪੰਜਾਬ ਆ, ਅਸੀਂ ਇਹਨੂੰ ਹੀ ਸੋਹਣਾ ਕਹਿੰਦੇ।
ਹਾਂ ਹਾਂ ਹਾਂ। ਸਰਪੰਚ ਸਾਹਿਬ, ਕੋਈ ਨਵਾਂ ਤਜਰਬਾ ਹੋਇਆ ਹੋਵੇ, ਨਵੀਂ ਗੱਲ ਕੋਈ ਐਸੀ ਇਹਨਾਂ ਸਾਲਾਂ ਦੇ ਵਿੱਚ ਤੁਸੀਂ ਦੇਖੀ ਹੋਵੇ?
ਦੇਖੋ ਜੀ, ਇੱਕ ਬੱਚੇ ਨੂੰ ਸ਼ੌਂਕ ਪੈ ਜਾਂਦਾ।
ਨਵੇਂ ਬੱਚਿਆਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਨਵੇਂ ਬੱਚਿਆਂ ਨੂੰ ਮੇਰਾ ਇਹੀ ਕਹਿਣਾ ਵੀ ਦੇਖੋ, ਆਪਾਂ ਇੱਕ ਬਾਜੀ 'ਤੇ ਜਾਂਦੇ ਹਾਂ, ਬਾਜੀ ਵਧੀਆ ਢੰਗ ਨਾਲ ਛੱਡੋ ਅਤੇ ਜਾ ਕੇ ਕਿਤੇ ਹੁੱਲੜਬਾਜੀ ਨਾ ਕਰੋ, ਪਿਆਰ ਨਾਲ ਰਹੋ, ਵੱਡਿਆਂ ਦਾ ਸਤਿਕਾਰ ਕਰੋ।
ਹਾਂ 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 ਅੱਛਾ, ਮਾਪੇ ਕਹਿੰਦੇ ਟਾਈਮ ਵੇਸਟ ਹੈ, ਇਹ ਤਾਂ ਨਹੀਂ ਗੱਲ ਹੈਗੀ?
ਨਹੀਂ, ਬਿਲਕੁਲ ਨਹੀਂ।
ਅੱਛਾ, ਮਾਪਿਆਂ ਨੂੰ ਚਾਹੀਦਾ ਵੀ ਇਹਨੂੰ ਛੱਡਣ ਇਸ ਕੰਮ ਲਈ।
ਸਾਡੇ ਮਾਪੇ ਹੀ ਸਾਨੂੰ ਸਾਥ ਦੇ ਰਹੇ ਆ ਜੀ।
ਅੱਛਾ।
ਅਸੀਂ ਜੇ ਸਾਡੇ ਸਾਨੂੰ ਕਿਸੇ ਘਰ ਦੀ ਸਪੋਰਟ ਆ, ਅਸੀਂ ਫੇਰ ਹੀ ਬਾਜੀ 'ਤੇ ਆ ਸਕਦੇ ਹਾਂ, ਅਦਰਵਾਈਜ਼ ਨਹੀਂ ਆ ਸਕਦੇ।
ਹਾਂ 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 ਹਾਂ
ਸਾਰੇ ਪਰਿਵਾਰ ਨੂੰ ਹੀ ਸ਼ੌਂਕ ਹੋਣਾ ਚਾਹੀਦਾ ਜੀ। ਜਦੋਂ ਸ਼ੌਂਕ ਆ ਨਾ, ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ ਜੀ, ਸਾਰੇ ਪਰਿਵਾਰ ਦਾ ਹੀ ਸ਼ੌਂਕ ਹੋਣਾ ਚਾਹੀਦਾ।
ਹਾਂ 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 ਹਾਂ
ਕਿਸੇ ਨੇ ਬਦਾਮ ਛਿੱਲ ਤੇ ਜੀ, ਕਿਸੇ ਨੇ ਦਾਣੇ ਪਾਤੇ, ਕਿਸੇ ਨੇ ਪਾਣੀ ਪਾਤਾ, ਕਿਸੇ ਨੇ ਕੁਝ ਤੇ।
ਹਾਂ ਹਾਂ ਹਾਂ। ਅੱਛਾ, ਕੁਛ ਲੋਕ ਐ ਵੀ ਕਹਿੰਦੇ ਨੇ ਵੀ ਜੂਏਬਾਜੀ ਹੈ।
ਨਹੀਂ, ਬਿਲਕੁਲ ਗਲਤ ਆ ਜੀ ਇਹ।
ਬਿਲਕੁਲ।
ਜੂਏਬਾਜੀ ਕਿਵੇਂ ਹੋ ਗਈ?
ਅੱਛਾ, ਇਹ ਸੇਵਾ ਹੈਗੀ ਸਮਾਜ ਦੀ।
ਇਹ ਤਾਂ ਸੇਵਾ ਜੀ, ਇੱਕ ਸੇਵਾ ਵੀ ਹੈ, ਇੱਕ ਚੰਗੇ ਪਾਸੇ ਬੱਚੇ ਦਾ ਧਿਆਨ ਵੀ ਆ ਜੀ ਲੱਗਿਆ ਬੱਚਿਆਂ ਦਾ।
ਅੱਛਾ। ਹਾਂ ਹਾਂ
ਜੂਆ ਹੋਰ ਗੱਲ ਆ ਜੀ, ਇਹ ਗੱਲ ਹੋਰ ਆ।
ਹਾਂ ਹਾਂ, ਬਿਲਕੁਲ। ਹੋ ਇਹਦਾ ਤੁਹਾਡਾ ਤੁਹਾਡਾ ਮਤਲਬ ਵੀ ਗਵਰਨਮੈਂਟ ਨੂੰ ਵੀ ਉਤਸ਼ਾਹਿਤ ਕਰਨਾ ਚਾਹੀਦਾ ਇਹਨਾਂ ਚੀਜ਼ ਨੂੰ।
ਦੇਖੋ, ਇਹਦਾ ਕੰਪੀਟੀਸ਼ਨ ਆ ਜੀ, ਬਿਲਕੁਲ ਕਰਨਾ ਚਾਹੀਦਾ।
ਅੱਛਾ, ਇਹ ਖੇਡਾਂ ਚੋਂ ਖੇਡ ਹੈ।
ਖੇਡਾਂ 'ਚੋਂ ਖੇਡ ਬਿਲਕੁਲ ਬਣਦੀ ਹੈ ਜੀ।
ਅੱਛਾ,
ਇੱਕ ਕੋਈ ਵੀ ਟੂਰਨਾਮੈਂਟ ਕਰਾਉਂਦੇ ਆ,
ਤੁਸੀਂ ਮੰਗਦੇ ਹੋ ਵੀ ਇਸ ਖੇਡ ਡਿਪਾਰਟਮੈਂਟ ਇਹਨੂੰ ਖੇਡ ਸ਼ਾਮਲ ਕਰ ਲਵੇ?
ਬਿਲਕੁਲ ਕਹਿੰਦੇ ਜੀ ਅਸੀਂ, ਹੋਣਾ ਚਾਹੀਦਾ ਜੀ।
Very good.
ਜਦੋਂ ਇੰਨੇ ਇੰਨੇ ਲੱਖਾਂ ਦੀਆਂ ਬਾਜ਼ੀਆਂ ਲੱਗਦੀਆਂ ਜੀ, ਕੰਪੀਟੀਸ਼ਨ ਹੁੰਦੇ ਆ, ਅਤੇ ਹੋਰ ਜਿਵੇਂ ਹਾਕੀ ਲਾ ਲਓ, ਕਬੱਡੀ ਲਾ ਲਓ, ਕ੍ਰਿਕਟ ਲਾ ਲਓ, ਹੋਰ ਜਿੰਨੇ ਵੀ ਆ, ਜਿੰਨੀਆਂ ਵੀ ਖੇਡਾਂ ਹੋ ਰਹੀਆਂ, ਉਹ ਸ਼ਾਮਲ ਕੀਤੀਆਂ ਜਾਂਦੀਆਂ, ਅਤੇ ਸਾਨੂੰ ਵੀ ਸ਼ਾਮਲ ਕਰਨ ਦਾ ਹੱਕ ਬਣਦਾ।
ਤੁਸੀਂ ਹਾਂ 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 ਹਾਂ। ਸਰਪੰਚ ਸਾਹਿਬ, ਪੂਰੇ ਪੰਜਾਬ ਦੀ ਸਰਕਾਰ ਭਗਵੰਤ ਮਾਨ, ਕੈਬਨਿਟ ਮੰਤਰੀ ਔਰ ਖੇਡ ਮੰਤਰੀ ਤੋਂ ਮੰਗ ਕਰਦੇ ਨੇ ਕਿ ਕਬੂਤਰਬਾਜੀ ਨੂੰ ਵੀ ਖੇਡ ਸ਼ਾਮਲ ਕੀਤਾ ਜਾਵੇ।
ਬਿਲਕੁਲ ਜੀ, ਕੀਤਾ ਜਾਵੇ।
ਹਾਂਜੀ, ਤੁਹਾਨੂੰ ਕਿੰਨਾ ਕੁ ਉਤਸ਼ਾਹ ਦਿੰਦੇ ਨੇ ਘਰ ਵਾਲੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਜਿੰਨੇ ਵੀ ਤੁਹਾਡੇ ਇਸ ਮੀਡੀਆ ਦੇ ਜ਼ਰੀਏ ਵੀਰ ਸੱਜਣ ਮਿੱਤਰ ਦੇਖਦੇ ਨੇ, ਔਰ ਜਿੱਦਾਂ ਕਿ ਸਰਪੰਚ ਸਾਹਿਬ ਜੀ ਨੇ, ਸਤਿਕਾਰਯੋਗ ਨੇ ਸਾਡੇ, ਇਹਨਾਂ ਨੇ ਸਾਰਾ ਕੁਝ ਦੱਸੇ ਦਿੱਤਾ ਅਤੇ ਪਰਿਵਾਰ ਦੇ ਵਿੱਚ ਤਾਂ ਪੂਰੀ ਉਹ ਸਪੋਰਟ ਆ, ਕਿਉਂਕਿ ਜਿੱਦਾਂ ਕਿ ਆਪਾਂ ਸਾਰੇ ਵੀਰ ਮਿੱਤਰ ਸੱਜਣ ਭਰਾਵਾਂ ਨੂੰ ਪਤਾ ਹੀ ਹੈ ਕਿ ਪੰਜਾਬ ਦਾ ਮਾਹੌਲ ਜਿਹੜਾ ਬਹੁਤ ਹੀ ਜ਼ਿਆਦਾ ਨਾਜ਼ੁਕ ਹੈ, ਕਿਉਂਕਿ ਇੱਕ ਬਹੁਤ ਹੀ ਜ਼ਿਆਦਾ ਭਿਆਨਕ ਦਰਿਆ ਜਿਹੜਾ ਨਸ਼ਿਆਂ ਦਾ ਤੇਜ਼ੀ ਦੇ ਨਾਲ ਵਗਦਾ ਆ, ਅਤੇ ਉਹ ਉਹਦੇ ਵਿੱਚ ਡੁੱਬਣ ਨਾਲੋਂ ਇੰਨਾ ਕੁ ਆ ਵੀ ਨਸ਼ਿਆਂ ਤੋਂ ਦੂਰ।
ਹੂੰ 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 ਹਾਂ, ਬਹੁਤ ਵਧੀਆ ਗੱਲ ਕਹੀ ਤੁਸੀਂ, ਨਸ਼ਿਆਂ ਤੋਂ ਦੂਰ ਹੋ ਰਹੇ ਨੇ। Very good.
ਔਰ ਮੇਨ ਗੱਲ ਇਹ ਹੈ ਕਿ ਮਾਇੰਡ ਜਿਹੜਾ ਉਹ ਸੈੱਟ ਰਹਿੰਦਾ।
ਇਹ ਬੱਚਿਆਂ ਦੀ ਐਨਰਜੀ ਇੱਧਰ ਕੰਜ਼ਿਊਮ ਹੁੰਦੀ ਹੈ।
ਬਿਲਕੁਲ ਜੀ, ਇਹੀ।
ਬਹੁਤ ਅੱਛਾ ਜੀ। ਹਾਂਜੀ, ਤੁਸੀਂ ਇਹ ਦੱਸੋ ਵੀ ਕਬੂਤਰ ਖਾਂਦੇ ਕੀ ਨੇ, ਕੀ ਕੀ ਸਿਸਟਮ ਹੈਗਾ?
ਆਹ ਦਿਨਾਂ 'ਚ ਤਾਂ ਜੀ ਦਾਣੇ ਯਾਰ ਬਦਾਮ ਹੀ ਚੱਲਦੇ ਨੇ ਜੀ, ਕਣਕ ਅਤੇ ਬਦਾਮ ਚੱਲਦੇ ਨੇ ਜੀ।
ਅੱਛਾ ਅੱਛਾ, ਤੁਸੀਂ ਗਰਮੀ ਜ਼ਿਆਦਾ ਸਪੈਸ਼ਲ ਚੀਜ਼ ਦਿੰਦੇ ਹੋ ਉਹਨਾਂ ਨੂੰ?
ਗਰਮੀ ਦੇ ਵਿੱਚ ਚੱਲਦੇ ਜੀ, ਇਹਨਾਂ ਨੂੰ ਪਾਣੀ ਪੂਣੀ ਨਹੀਂ ਲੱਗਦੇ ਨੇ, ਠੰਡੇ ਪਾਣੀ ਲੱਗਦੇ ਨੇ ਜੀ।
ਅੱਛਾ।
ਠੰਡੇ ਪਾਣੀ ਹੁੰਦੇ ਨੇ ਜੀ ਜਿਵੇਂ, ਉਹ ਚੱਲਦੇ ਨੇ ਅਤੇ ਬਦਾਮ ਅਤੇ ਕਣਕ ਹੀ ਚੱਲਦੀ ਆ ਆਹ ਟਾਈਮ ਤਾਂ ਜੀ।
ਹਾਂ ਹਾਂ। ਅੱਛਾ, ਬਦਾਮ ਕਣਕ।
ਬਦਾਮ ਜ਼ਿਆਦਾ ਚੱਲਦੇ ਨੇ ਜੀ, ਕਣਕ ਚੱਲਦੀ ਆ।
ਅੱਛਾ, ਜਦੋਂ ਸਰਦੀਆਂ ਸੁਰਦੀਆਂ 'ਚ ਕੀ ਦਿੰਦੇ ਹੋ ਤੁਸੀਂ?
ਉਸ ਟਾਈਮ ਜੀ, ਉਸ ਟਾਈਮ ਖੁਰਾਕਾਂ ਹੋਰ ਚੱਲਦੀਆਂ ਨੇ, ਜਿਵੇਂ ਜੀ ਸੋਇਆਬੀਨ ਹੋ ਗਏ, ਮਗਜ਼ ਹੋ ਗਏ।
ਹਾਂ,
ਸਰ੍ਹੋਂ, ਬਾਜਰਾ ਸਾਰਾ ਕੁਛ ਚੱਲਦਾ ਜੀ, ਛੋਲੇ ਹੋ ਗਏ, ਮੂੰਗੀ ਹੋ ਗਈ ਜੀ, ਮੋਠ ਹੋ ਗਏ, ਸਾਰਾ ਚੱਲਦਾ ਜੀ।
ਹਾਂ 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 ਹਾਂ
ਹਾਂਜੀ, ਇਹ ਖੁਰਾਕਾਂ ਚੱਲਦੀਆਂ ਸਰਦੀਆਂ 'ਚ।
ਹਾਂ ਹਾਂ ਹਾਂਜੀ, ਤੁਸੀਂ ਕਿੰਨੀ ਕੁ ਬਾਜ਼ੀਆਂ ਤੇ ਗਏ ਹੋ ਅੱਜ ਕੱਲ੍ਹ?
ਹਾਂਜੀ।
ਹਾਲ ਤੱਕ ਹੁਣ ਤਾਂ ਹੁਣ ਤੱਕ ਮੈਂ ਜਿੱਥੇ ਤੱਕ ਆਏ ਹਾਂ, ਪੜ੍ਹਦੇ ਆਏ ਹਾਂ ਜੀ, ਬਾਜ਼ੀਆਂ ਸਕੂਲ ਘੱਟ ਜਾਂਦੇ ਨੇ ਬਾਜ਼ੀਆਂ ਦੇ ਸਭ ਤੋਂ ਜ਼ਿਆਦਾ।
ਹਾਂ, ਅੱਛਾ, ਤੁਹਾਨੂੰ ਵਧੀਆ ਲੱਗਦਾ ਹੈ?
ਬਹੁਤ ਵਧੀਆ ਲੱਗਦਾ ਸਾਨੂੰ ਸ਼ੌਂਕ ਜੀ। ਜਿਵੇਂ ਪਹਿਲਾਂ ਵੀ ਜਾਣਦਾ ਨਹੀਂ ਸੀ, ਹੁਣ ਸਾਰੇ ਕਬੂਤਰਾਂ ਕਰਕੇ ਜਾਣਨ ਲੱਗ ਗਏ ਜੀ।
ਅੱਛਾ ਅੱਛਾ, ਹਾਂ, ਅੱਛਾ, ਤੁਹਾਡੀ ਜਾਣਕਾਰੀ ਵੀ ਵੱਧਦੀ ਹੈ।
ਹਾਂਜੀ, ਬਹੁਤ ਜ਼ਿਆਦਾ ਜਾਣਕਾਰੀ।
ਹਾਂ, ਇੱਕ ਇਹ ਵੀ ਗੱਲ ਕੀਤੀ ਹੈ ਵੀ ਦੋਸਤ ਮਿੱਤਰ ਬਣਦੇ ਨੇ, ਪਿਆਰ ਬਣਦਾ ਸਮਾਜ ਦੇ ਵਿੱਚ, ਸਮਾਜ ਜੁੜਦਾ ਇਸ ਗੱਲ ਲਈ।
ਹਾਂਜੀ, ਪਿਆਰ ਬਣਦਾ ਜੀ।
ਇੱਕ ਇੱਕ ਹੋਰ ਆ ਨਾ, ਜਿਵੇਂ ਕਬੂਤਰਬਾਜ਼ੀ 'ਚ ਰਹਿੰਦੇ ਆ, ਕੋਈ ਡਿਪਰੈਸ਼ਨ ਡਿਪਰੂਸ਼ਨ ਵਾਲਾ ਕੰਮ ਨਹੀਂ, ਸਾਰਾ ਕੁਛ।
ਹਾਂਜੀ।
ਹਾਂ ਦੋਸਤੋ, ਇਹ ਅ, ਇੱਕ ਨੌਜਵਾਨ ਹੈ, ਅ, ਇਹ ਪਾਣੀ ਲੈ ਕੇ ਆਇਆ ਮੇਰੇ ਕੋਲ ਪੀਣ ਲਈ। ਔਰ ਤੁਸੀਂ ਦੇਖੋ, ਇਹਦੇ ਬੈਕ ਸਾਈਡ ਤੇ ਇੱਕ ਬਕਾਇਦਾ ਅ, ਟੈਂਕੀ ਬੰਨੀ ਹੋਈ ਹੈ ਜਿਹਦੇ ਠੰਡਾ ਜਲ ਲਿਖਿਆ ਹੋਇਆ। ਔਰ ਇੰਨੀ ਅੱਗ ਪੈਂਦੀ ਗਰਮੀ ਦੇ ਵਿੱਚ ਇਹ ਸੇਵਾ ਕਰ ਰਹੇ ਨੇ। ਮੈਨੂੰ ਐਂ ਲੱਗਦਾ ਵੀ ਇਹ ਦੋ ਮਹੀਨੇ ਇਹੀ ਕੰਮ ਕਰਨਗੇ। ਜਿੰਨੀ ਜ਼ਿਆਦਾ ਧੁੱਪ, ਓਨੇ ਜ਼ਿਆਦਾ ਕਬੂਤਰ ਉੱਡਣਗੇ ਤੇ ਓਨੀ ਉਹ ਜ਼ਿਆਦਾ ਸੇਵਾ ਕਰਨਗੇ। ਇੱਕ ਅਲੱਗ ਤਰ੍ਹਾਂ ਦਾ ਜਨੂੰਨ ਹੈ, ਇੱਕ ਤਰ੍ਹਾਂ ਤਰ੍ਹਾਂ ਦਾ ਸ਼ੌਕ ਆ ਪੰਜਾਬੀਆਂ ਦਾ। ਤੇ ਅ, ਲਿਆਓ ਜੀ ਪਾਣੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਮੈਨੂੰ
ਮੇਰਾ ਤਾਂ ਪੱਕਾ ਜਿਹੜਾ ਸ਼ਰਾਰਤੀ ਬੰਦਾ ਇੱਕ ਨੰਬਰ।
ਉਹਨਾਂ ਨੂੰ ਰੋਟੀ
ਟਾਈਮ ਤਾਂ ਨਹੀਂ ਹਲੇ ਬੋਲਿਆ। ਸਿਆਣਾ ਜਿਹਾ ਹੋ ਗਿਆ। ਹਾਂ, ਮੈਨੂੰ ਲੱਗਦਾ ਨਹੀਂ ਸੀਗਾ ਕਿ ਉਹ ਇੰਨਾ ਸਿਆਣਾ ਹੋ ਜਾਏਗਾ।
ਕਬੀਲਦਾਰੀ ਪੈ ਗਈ।
ਹਾਂ, ਮੈਨੂੰ ਲੱਗਦਾ ਸ਼ਰਾਰਤੀ ਹੋ ਰਹਿਣਾ।
ਉਰੀ ਭੇਜ ਦੀ, ਉਰੀ ਭੇਜ ਦੀ, ਉਰੀ ਆ
ਮੇਰੇ ਤਾਂ ਸਾਰੇ ਬੱਚੇ ਆ ਗਿਆ।
ਨਹੀਂ, ਐਵੇਂ ਸਾਤੋਂ ਤਾਂ ਨਹੀਂ ਕੁਛ ਪੁੱਛਣਾ ਉਹਨਾਂ ਨੂੰ
ਹਾਂ ਨਾ, ਪੁੱਛਿਆ ਤੁਹਾਡੇ। ਹਾਂ, ਥੋੜੀ ਥੋੜੀ ਗੱਲ ਤੁਹਾਡੇ
ਮੈਨੂੰ ਕੀ ਪੁੱਛੋਗੇ?
ਨਹੀਂ ਨਹੀਂ
ਸ਼ੌਕ ਕਦੋਂ ਪਿਆ?
ਮੈਂ ਕਿਹਾ ਕੀ ਕਹਾਂ ਵੀ ਕਦੋਂ ਪਿਆ?
ਹਾਂ, ਮੈਂ ਬਚਪਨ ਤੋਂ ਸ਼ੌਕ।
ਮੈਨੂੰ ਬਚਪਨ ਤੋਂ ਹੀ ਸ਼ੌਂਕ ਹੈ।
ਨਹੀਂ, ਇਹ ਗੱਲ ਮੈਨੂੰ ਪੁੱਛ ਮੈਂ ਮੇਰੇ ਚਾਚੇ ਨੇ।
ਨਹੀਂ, ਕੋਈ ਨਹੀਂ, ਥੋੜੀ ਥੋੜੀ ਗੱਲ।
ਬਾਦਸ਼ਾਹ ਬਸ ਚਾਰ ਅਸੀਂ ਇੱਕ ਸੌ ਬਾਬਾ ਹੋਰ ਬੰਦੇ ਦਾ। ਚਲੋ ਲਾਈਵ
ਇਹ ਤੋਂ ਕੀ ਪੁੱਛੋਗੇ? ਇਹ ਤੋਂ ਕੁਝ ਪੁੱਛਿਓ ਨਾ ਬਸ।
ਤੁਸੀਂ ਕਹਿੰਦੇ ਹੋ ਪੁਰਾਣੇ
ਆਜੋ ਬਾਹਰੇ ਆਜੋ।
ਅੱਛਾ ਸਰਪੰਚ ਸਾਹਿਬ, ਇਹ ਦੱਸੋ ਕਿੰਨੀ ਕੁ ਐਂਟਰੀ ਹੁੰਦੀ ਹੈ ਇਹਨਾਂ ਦੀ?
ਐਂਟਰੀ।
ਹਾਂ ਹਾਂ ਹਾਂ।
ਐਂਟਰੀ ਥੋੜ੍ਹੀ ਹੁੰਦੀ ਹੈ ਜੀ ਇਹਨਾਂ ਦੀ, ਜਿਵੇਂ
ਕਿੰਨੀ? ਦੋ ਸੌ ਰੁਪਏ, ਸੌ ਦੋ ਸੌ ਰੁਪਏ?
ਹਾਂਜੀ ਬਸ ਦੋ ਸੌ ਚਾਰ ਸੌ ਇੰਨਾ ਕੁ ਰੁਪਈਆ ਹੁੰਦਾ ਜੀ।
ਹਾਂ ਹਾਂ ਹਾਂ। ਤੇ ਫਿਰ ਇਨਾਮ?
ਇਨਾਮ ਤਾਂ ਜੀ ਪਿੰਡ ਦੇ ਸਹਿਯੋਗ ਨਾਲ ਦਿੱਤੇ ਜਾਂਦੇ ਆ,
ਹਾਂ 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 ਹਾਂ।
ਉਹ ਤਾਂ ਪਿੰਡ ਦਿਆਂ ਨੇ ਦੇਣੇ ਹੁੰਦੇ ਨੇ ਜੀ।
ਪਿੰਡ ਦੇ ਨਹੀਂ ਦੇਣੇ ਹੁੰਦੇ ਆ ਜੀ। ਫਿਰ ਸਾਰਾ ਪਿੰਡ, ਜਿਵੇਂ ਸਾਡੇ ਸਤਿਕਾਰਯੋਗ ਐਨ ਆਰ ਆਈ ਵੀਰ ਆ, ਉਹ ਬਾਹਰੋਂ ਪੈਸੇ ਭੇਜ ਰਹੇ ਆ ਜਾਂ ਪਿੰਡ ਦੇ ਸਹਿਯੋਗ ਨਾਲ ਪਿੰਡ ਵਾਸੀ ਆ ਜੋ ਵਧੀਆ ਬੰਦੇ ਆ, ਜਿਸ ਤਰ੍ਹਾਂ ਟੂਰਨਾਮੈਂਟ ਕਰਾਉਂਦੇ ਆ ਜੀ, ਉਸੇ ਤਰ੍ਹਾਂ ਹੀ ਇੱਕ ਕਬੂਤਰਬਾਜੀ ਨੂੰ ਵੀ
ਅੱਛਾ ਅੱਛਾ। ਹਾਂ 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 ਹਾਂ।
ਐਨ ਆਰ I the
ਬਾਜੀ ਕਰਾਈ ਜਾਂਦੀ ਹੈ ਜੀ।
ਇਹ ਵੀ ਇਹ ਵੀ ਇੱਕ ਟੂਰਨਾਮੈਂਟ ਹੀ ਹੈ।
ਇੱਕ ਟੂਰਨਾਮੈਂਟ ਹੀ ਹੈ ਜੀ,
ਐਨ ਆਰ I ਦੀ ਸਪੋਰਟਾਂ ਨਾਲ ਹੈ ਜੀ ਇਹ ਸਾਰਾ।
ਅੱਛਾ, ਐਨ ਆਰ ਆਈ ਤੁਹਾਡਾ ਅੱਛਾ ਮਦਦ ਕਰਦੇ ਨੇ।
ਮਦਦ ਕਰ ਰਹੇ ਆ ਜੀ। ਉਹਨਾਂ ਨੂੰ ਵੀ ਸ਼ੌਂਕ ਆ ਜੀ ਬਾਹਰਲੇ ਦੇਸ਼ਾਂ 'ਚ, ਬਾਹਰਲੀਆਂ ਕੰਟਰੀਆਂ 'ਚ ਸਾਡੇ ਐਨ ਆਰ ਆਈ ਵੀਰ ਬਹੁਤ ਬੈਠੇ ਜਿਹੜੇ ਸਾਡੀ ਮਦਦ ਕਰ ਰਹੇ।
ਹਾਂ। ਚੰਨਵੀਰ, ਐਨ ਆਰ ਆਈ ਦਾ ਧੰਨਵਾਦ ਕਰਨਾ ਚਾਹੋਗੇ?
ਬਹੁਤ ਧੰਨਵਾਦ ਸਾਰਿਆਂ ਦਾ।
ਹਾਂ। ਤੇ ਅਮਰਵੀਰ ਸਿੰਘ ਦਾ, ਹਾਂ, ਬਾਬਾ ਬਲਵਿੰਦਰ ਦਾ, ਹੈਂ, ਘੋਲਾ ਸਿੰਘ ਜੀ ਰਾਏ, ਹਾਂਜੀ, ਪੂਰੇ ਪਰਿਵਾਰ ਦਾ, ਠੀਕ ਹੈ ਨਾ, ਜਿਨ੍ਹਾਂ ਨੇ ਤੁਹਾਡਾ ਧਿਆਨ ਰੱਖਿਆ ਤੇ ਇੱਧਰ ਤੁਹਾਡਾ ਮਨ ਵੀ ਬਹਿਲਾ ਰਹੇ ਨੇ।
ਹਾਂ, ਬਹੁਤ ਧੰਨਵਾਦ ਬਹੁਤ ਵਧੀਆ ਸਾਰਿਆਂ ਦਾ ਧੰਨਵਾਦ।
ਹੈਂ ਹਾਂਜੀ। ਮਨਜੋਤ ਜੀ, ਤੁਸੀਂ ਕੁਛ?
ਹਾਂਜੀ, ਧੰਨਵਾਦ ਸਾਰਿਆਂ ਦਾ ਜੀ ਜਿਹੜੇ ਬਾਹਰ ਸੱਜਣ ਬੈਠੇ ਨੇ ਜੀ ਸਾਡੇ।
ਹਾਂਜੀ ਹਾਂਜੀ ਹਾਂਜੀ। ਤੁਹਾਡਾ ਸ਼ੁਭ ਨਾਮ?
ਮੇਰਾ ਸਭ ਨਾਮ ਜਗਰਾਜ ਸਿੰਘ ਰਾਜੂ, ਪਿੰਡ ਗੜੀ।
ਤੁਹਾਨੂੰ ਵੀ ਸ਼ੌਕ ਹੈ?
ਹਾਂਜੀ ਹਾਂਜੀ, ਪਹਿਲੇ ਦਿਨ ਤੋਂ ਹੀ ਸ਼ੌਂਕ ਆ ਜੀ।
ਅੱਛਾ, ਤੇ ਕੀ ਕੀ ਤਜਰਬੇ ਹੋਏ ਹੁਣ ਤੱਕ ਤੁਹਾਡੇ?
ਤਜਰਬੇ ਬਾਅਦ ਜਦ ਤੋਂ ਮੰਨ ਲਓ ਜੀ ਤਜਰਬਾ ਸਾਰੀ ਉਮਰ ਚੱਲੀ ਹੋ ਜਾਂਦਾ, ਵੀ ਰੋਜ਼ ਨਵੀਂ ਖੇਡ ਦੇਖਣ ਨੂੰ ਮਿਲਣ ਨੂੰ ਮਿਲਦੀ ਆ।
ਹਾਂ
ਪਹਿਲਾਂ ਕੁਛ ਹੋਰ ਸੀ ਖੇਡ, ਹੁਣ ਬਦਲਾਅ ਹੋਇਆ ਖੇਡ 'ਚ।
ਹਾਂ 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 ਹਾਂ। ਹਾਂਜੀ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਹਰਪ੍ਰੀਤ ਸਿੰਘ ਗਰੇਵਾਲ ਖੰਨਾ ਜੀ।
ਅੱਛਾ, ਗਰੇਵਾਲ ਸਾਹਿਬ, ਤੁਸੀਂ ਕਿੰਨੀ ਕੁ ਦੇਰ ਤੋਂ ਇਹਦੇ ਕਬੂਤਰਬਾਜੀ ਨਾਲ ਜੁੜੇ ਹੋ?
ਤਕਰੀਬਨ ਸ਼ੌਂਕ ਬਚਪਨ ਤੋਂ ਹੀ ਆ ਜੀ, ਨਿਆਣਿਆਂ ਤੋਂ ਤੋਂ ਬਸ ਰਿਸ਼ਤੇਦਾਰੀ ਚੋਂ, ਅਤੇ ਹੁਣ ਰੱਖੇ ਹੋਏ ਨੇ ਜੀ, ਛੱਡਦੇ ਹਾਂ, ਲਾਉਂਦੇ ਹਾਂ।
ਹਾਂ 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 ਹਾਂ
ਬਾਕੀ ਗੱਲ ਤੁਹਾਡੇ ਜ਼ਰੀਏ ਇਹ ਕਹੂੰਗਾ ਜੀ ਮੈਂ ਸਰਕਾਰਾਂ ਨੂੰ ਵੀ ਵੀ ਇੱਕ ਸ਼ੌਂਕ ਆ, ਇਹਨੂੰ ਬੜਾਵਾ ਦੇਣਾ ਚਾਹੀਦਾ।
ਹਾਂ ਹਾਂ
ਇਹਦੇ ਕਈ ਫਾਇਦੇ ਵੀ ਨੇ ਜੀ।
ਹਾਂ
ਕੋਈ ਬੰਦਾ ਡਿਪਰੈਸ਼ਨ 'ਚ ਹੋਵੇ, ਦੇਣਾ ਚਾਹੀਦਾ ਸਰਕਾਰਾਂ ਨੂੰ ਵੀ ਵੀ ਇੱਕ ਸ਼ੌਂਕ ਆ, ਕਿਉਂਕਿ ਸਾਡਾ ਪੰਜਾਬ ਸ਼ੌਂਕਾਂ ਦਾ, ਸ਼ੌਂਕੀ ਵੀਰਾਂ ਦਾ ਪੰਜਾਬ ਆ, ਸ਼ੌਂਕੀ ਭਰਾਵਾਂ ਦਾ।
ਹਾਂ ਹਾਂ। ਠੀਕ ਠੀਕ। ਆਹ ਬਹੁਤ ਵੱਡੀ ਗੱਲ ਕਹੀ, ਡਿਪਰੈਸ਼ਨ ਮਹਾਮਾਰੀ ਹੈ, ਇਹ ਤੋਂ ਕੰਟਰੋਲ।
ਹਾਂਜੀ, ਇਹ ਤੋਂ ਦੂਰ ਹੁੰਦਾ ਜੀ।
ਬਹੁਤ ਬਹੁਤ ਸ਼ੁਕਰੀਆ।
ਮੈਂ ਖੁਦ ਵੀ ਥੋੜ੍ਹਾ ਡਿਪਰੈਸ਼ਨ 'ਚ ਹੋ ਗਿਆ ਜੀ, ਪਰ ਹੁਣ ਠੀਕ ਆ ਜੀ।
ਹਾਂ ਹਾਂ।
ਟੈਨਸ਼ਨ 'ਚ ਰਿਹਾ ਬਹੁਤ, ਪਰ ਹੁਣ ਬਿਲਕੁਲ ਸਹੀ ਆ ਜੀ।
ਬਹੁਤ ਬਹੁਤ ਵਧੀਆ ਗੱਲ ਹੈ, ਬਹੁਤ ਗਰੇਵਾਲ ਸਾਹਿਬ ਮਿਹਰਬਾਨੀ। ਇਹ ਕੋਠੇ ਦੇ ਉੱਤੇ ਸਾਰੇ ਨੌਜਵਾਨ ਨੇ ਜੋ ਕਿ ਕਬੂਤਰਾਂ ਦੇ ਸ਼ੌਕੀਨ ਨੇ, ਸਾਰੇ ਕਬੂਤਰ ਦੇਖ ਰਹੇ ਨੇ, ਰੈਫਰੀ ਵੀ ਨੇ ਇੱਕ ਤਰ੍ਹਾਂ ਇਹਨਾਂ ਕੋਲ ਆਪਣੇ ਹੱਥਾਂ 'ਚ ਕਾਪੀਆਂ ਫੜੀਆਂ ਨੇ, ਕਾਗਜ਼ ਫੜੇ ਹੋਏ ਨੇ ਔਰ ਬਕਾਇਦਾ ਐਂਟਰੀ ਲੈ ਕੇ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਔਰ ਸੌ ਦੋ ਸੌ ਦੀ ਐਂਟਰੀ ਹੋ ਸਕਦੀ ਹੈ ਔਰ ਇਨਾਮ ਇਹ ਲੱਖਾਂ 'ਚ ਦਿੰਦੇ ਨੇ, ਕਈ ਜਗ੍ਹਾ ਤੇ ਟਰੈਕਟਰ ਵੀ ਦਿੰਦੇ ਨੇ, ਥਾਰ ਵੀ ਦਿੰਦੇ ਨੇ, ਬੜਾ ਹੀ ਕੁਛ ਹੈਗਾ। ਔਰ ਨਵੀਂ ਗੱਲ ਹੈ ਪੰਜਾਬੀਆਂ ਦੇ ਸ਼ੌਕ ਦੀ। ਔਰ ਮੈਂ ਇਸ ਵੇਲੇ ਇਹਨਾਂ ਤੋਂ ਪੁੱਛਿਆ ਵੀ ਕਿੰਨੇ ਕੁ ਕਬੂਤਰ ਹੋ ਸਕਦੇ ਨੇ, ਤੇ ਉਹਨਾਂ ਨੇ ਕਿਹਾ ਤਕਰੀਬਨ ਤਕਰੀਬਨ ਅਸਮਾਨ 'ਚ ਤੁਸੀਂ ਦੇਖ ਲਓ, ਦਿਖਾਈ ਵੀ ਨਹੀਂ ਦੇ ਰਹੇ, ਇੱਕ ਸੌ ਪੱਚੀ ਦੇ ਕਰੀਬ ਕਬੂਤਰ ਇਸ ਵੇਲੇ ਉੱਡ ਰਹੇ ਨੇ। ਅੱਤ ਦੀ ਗਰਮੀ ਹੈ, ਮਈ ਦਾ ਮਹੀਨਾ, ਇਹ ਮਈ ਜੂਨ ਦੇ ਵਿੱਚ ਚੱਲਣਗੇ। ਜਿੰਨੀ ਜ਼ਿਆਦਾ ਗਰਮੀ ਹੋਏਗੀ ਓਨਾ ਕਬੂਤਰ ਜ਼ਿਆਦਾ ਉੱਡੇਗਾ। ਇਹਨਾਂ ਦਾ ਇਹ ਮੰਨਣਾ ਹੈਗਾ। ਗਰਮੀਆਂ ਦੇ ਵਿੱਚ ਕਬੂਤਰ ਚੱਲਦੇ, ਇਹਨਾਂ ਨੂੰ ਬਦਾਮ ਦਿੰਦੇ ਨੇ ਔਰ ਇਹਨਾਂ ਨੂੰ ਬਹੁਤ ਸਾਰੇ ਅੱਛੀਆਂ ਖੁਰਾਕਾਂ ਦਿੰਦੇ ਨੇ ਔਰ ਤਾਂ ਕਿ ਕਬੂਤਰ ਲੰਬੇ ਸਮੇਂ ਤੱਕ ਉੱਡਦੇ ਰਹਿਣ। ਤੇ ਇਹ ਬੜਾ ਸ਼ੌਕ ਦਾ ਕੰਮ ਹੈਗਾ।